ਜੋਤ।
ਹਾਂਜੀ ਮੰਮੀ।
ਸੀਨ ਨਹੀਂ ਹੋਣਾ ਇਹ।
ਨਹੀਂ ਕਰਨਾ।
ਜੋਤ ਆ ਗਈ ਪੁੱਤ, ਵੇਖ ਲਾ ਫਿਰ ਹੱਸਣ ਡਈ ਉਹ।
ਚਲੋ ਚਲੋ। ਨਹੀਂ ਨਹੀਂ, ਸਭ ਨਹੀਂ।
ਜੋਤ ਆ ਗਈ ਆ?
ਹਾਂਜੀ ਮੰਮੀ।
ਮੈਂ ਤੇਰੇ ਨਾਲ ਗੱਲ ਕਰਨੀ ਸੀ।
ਦੱਸੋ ਮੰਮੀ।
ਗੱਲ ਇਹ ਆ ਕਿ ਤੇਰੇ ਡੈਡੀ ਨੇ ਨਾ ਲਵਲੀ ਨਾਲ ਸਾਰੀ ਗੱਲਬਾਤ ਕੀਤੀ ਸੀ।
ਅੱਛਾ।
ਆ ਵੇਖ ਲੈ ਫਿਰ।
ਤਾਇਆ ਜੀ, ਕਿਹੜੀ ਗੱਲ ਹੋ ਗਈ?
ਯਾਰ ਕੀ?
ਚਲੋ ਚਲੋ ਯਾਰ, ਚਲੋ ਚਲੋ ਚਲੋ। ਹੋਏ ਨਾ ਹੋਏ ਨਾ ਸੀ।
ਚਲੋ, ਕੀੜੀ ਲੜ ਗਈ।
ਤੇ ਕੀੜੀ ਦੀ ਕੀ ਜ਼ਰੂਰਤ ਆ ਤੇਰੇ ਤੇ? ਤਾਇਆ ਜੀ, ਕਿਹੜੀ ਗੱਲ ਹੋ ਗਈ ਆ? ਦੱਸੀ ਨੀ ਤੁਸੀਂ।
ਵੀ ਮੈਂ ਗੱਲਬਾਤ ਕੀਤੀ ਹੈ ਸਾਰੀ।
ਅੱਛਾ।
ਤੇ ਤਾਈ ਤੇਰੀ ਕਹਿੰਦੀ ਆ ਵੀ ਜੇ ਚੰਗਾ ਰਿਸ਼ਤਾ ਤੇ ਵੇਖ ਲਓ।
ਉਹ ਤਾਇਆ ਜੀ, ਆ ਵਧੀਆ ਹੋ ਗਿਆ ਵਾ, ਤੁਸੀਂ ਸਲਾਹ ਕਰ ਲਈ ਆ ਤੇ ਬਾਕੀ ਇਹ ਆ ਵੀ
ਲਵਲੀ, ਬਾਕੀ ਤੇ ਸਾਰੀਆਂ ਗੱਲਾਂ ਠੀਕ ਆ।
ਹਾਂਜੀ।
ਪਰ ਮੈਨੂੰ ਇਹ ਦੱਸ ਵੀ ਮੁੰਡਾ ਹੈ ਕੌਣ ਵਾ?
ਢਿੱਲਾ ਬੰਨ੍ਹਣੀ ਪੈਂਦਾ। ਚੱਲ ਫੇਰ ਕਰਾ ਲਾ ਯਾਰ। ਉਹ ਤਾਇਆ ਜੀ, ਮੁੰਡੇ ਬਾਰੇ ਵੀ ਤੁਹਾਨੂੰ ਮੈਂ ਦੱਸ ਦਿੰਨਾ।
ਲਵਲੀ ਯਾਰ, ਉਹ ਤੇ ਗੱਲ ਤੇ ਤੇਰੀ ਠੀਕ ਵਾ।
ਹਾਂਜੀ।
ਪਰ ਉਹਨਾਂ ਨਾਲ ਸਾਡਾ ਨਿਭਣੀ ਨਹੀਂ ਆ।
ਨਹੀਂ, ਇਦਾਂ ਨਾ ਨਾ।
ਤੇ ਜੋਬਨ ਆਉਂਦਾ ਗੱਡੀ ਤੇ।
ਹਾਂਜੀ ਹਾਂਜੀ।
ਪੁੱਤ, ਤੂੰ ਆਪ ਸਿਆਣਾ, ਉਹ ਐਡੀ ਵੱਡੀ ਅਸਾਮੀ ਆ, ਉਹਨਾਂ ਨਾਲ ਸਾਡਾ ਕਿੱਥੋਂ ਬਰਮ ਵੇਚਣਾ?
ਉਹ ਡੈਡੀ ਗਿਆ।
2 1।
ਯਾਰ ਨਾ ਹੱਸ ਦਲਜੀਤ, ਉੱਠ ਜਾ ਯਾਰ ਇੱਥੋਂ, ਉੱਠ ਜਾ, ਉੱਠ ਜਾ।
ਕੋਈ ਨਹੀਂ ਕਰਦਾ, ਨਹੀਂ ਕਰਦਾ।
ਚਲੋ ਚਲੋ।
ਕਿੱਦਾਂ ਬੀਬਾ ਬਾਬੂ, ਕੋਈ ਨਹੀਂ ਕਰਦਾ, ਮੈਂ ਕੋਈ ਨਹੀਂ ਕਰਦਾ। 1।
ਹੈਂ?
ਮੈਂ ਕਹਿਣਾ
ਮੰਮੀ ਤੱਕ ਨਾਲ ਗੱਲ।
ਫੇਰ ਕਹਦਾ ਮੈਂ?
ਨਹੀਂ, ਇਹ ਕਵੇ ਨਾ ਮੈਨੂੰ ਵੀ ਮੰਮੀ ਤੱਕ ਨਾ ਗੱਲ ਕਿ ਕਹਿਤਾ।
ਕਹਿਤਾ ਤੁਸੀਂ ਗੱਲ ਸ਼ੁਰੂ।
ਹਾਂ, ਚਲੋ।
1।
ਕੋਈ ਗੱਲ ਨਹੀਂ, ਬਾਕੀ ਅਸੀਂ ਕਰ
ਗੰਦ ਕਹਿੰਦਾ, ਕਹਿੰਦਾ ਬਾਕੀ ਬੁਰਸ਼ਿਆਂ ਦਾ ਤੁਹਾਨੂੰ ਪਤਾ ਹੀ ਆ।
ਬਾਕੀ ਦਾ ਪਤਾ।
ਕਹਿੰਦਾ ਸੱਚੀ ਗੱਲ ਨਿਕਲ ਜਾਂਦੀ ਮੂੰਹ ਚੋਂ। ਅੱਛਾ ਅੱਛਾ, ਇਹਨੇ, ਅੱਛਾ ਅੱਛਾ।
ਉਹ ਤਾਇਆ ਜੀ, ਬਾਕੀ ਤੁਸੀਂ ਟੈਨਸ਼ਨ ਨਾ ਲਓ।
ਦਲਜੀਤ ਨਾਲ ਤੇ ਪਤਾ ਪੁਤਾ ਕਰ ਆਊ।
ਕੋਈ ਗੱਲ ਨਹੀਂ, ਚੱਲ ਜਾਣਗੇ ਨਾਲ।
ਡੈਡੀ ਜੀ।
ਹਾਂਜੀ।
ਰਿਸ਼ਤੇਦਾਰਾਂ ਚੋਂ ਹੀ ਆ ਮੁੰਡਾ?
ਤੇ ਮੇਰਾ ਇਰਾਦਾ ਫਿਰ ਕਰ ਲਾਂ ਲਵਲੀ ਨਾਲ ਗੱਲ।
ਨਹੀਂ, ਕਰ ਲਓ ਤੁਸੀਂ, ਕੋਈ ਗੱਲ ਨਹੀਂ, ਵੇਖ ਲਾਂਗੇ ਫਿਰ।
ਉਹ
2 1।
ਦਲਜੀਤ।
2 1।
ਯਾਰ, ਚੇਤਾ ਭੁੱਲ ਗਿਆ ਈ।
2 1।
ਸੰਦੀਪ, ਉਦਾਂ ਤੇ ਤੇਰੇ ਮਾਮੇ ਨਾਲ ਨਾ ਮੈਂ ਫੋਨ ਤੇ ਗੱਲ ਕਰ ਲੂੰਗੀ। ਚਲ ਠੀਕ ਆ, ਵੇਖ ਲੈ ਮੇਰਾ ਪੁੱਤ।
ਚੰਗਾ ਡੈਡੀ ਜੀ।
ਚਲੋ ਠੀਕ ਹੈ ਪੁੱਤ।
ਚੰਗਾ।
ਚੰਗਾ ਪੁੱਤ।
2 1।
ਮੰਮੀ ਹੁਣ ਉਹ ਯਾਰ ਹੱਸਦੀ।
2 1।
ਮੰਮੀ।
ਵੀ ਚੰਗੀ ਆ ਤੇ ਮੁੰਡਾ ਵੀ ਚੰਗਾ ਵਾ, ਵੇਖ ਲਓ, ਕਰ ਦੋ ਰਿਸ਼ਤਾ।
ਚਲੋ ਮੰਮੀ, ਫਿਰ ਵੇਖ ਲਓ, ਉਹਨਾਂ ਨੇ ਕਿਹੜਾ ਮਾੜਾ ਰਿਸ਼ਤਾ।
ਮੈਨੂੰ ਪਤਾ।
ਮੈਂ ਤਾਂ ਨਹੀਂ ਤੇਰੇ ਮਾਮੇ ਨਾਲ ਇੱਕ ਵਾਰ ਗੱਲ ਕਰ ਲੈਂਦੀ, ਨਾ ਗੱਲ ਕੀਤੀ ਅਗਲਾ ਗੁੱਸਾ ਕਰੂਗਾ।
ਤੁਸੀਂ ਫੋਨ ਤੇ ਗੱਲ ਕਰ ਲਓ ਇੱਕ ਵਾਰੀ, ਇੱਕ ਵਾਰੀ।
ਭਾਜੀ, ਉਧਰ ਕੱਖ ਨਹੀਂ ਹੋਇਆ।
2 1।
ਮੰਮੀ, ਤੁਸੀਂ ਇੱਦਾਂ ਕਰੋ ਹਾਂ, ਮਾਮਾ ਜੀ ਨੂੰ ਫੋਨ ਕਰ ਲਓ ਹਾਂ।
2 1।
ਮੰਮੀ, ਤੁਸੀਂ ਇੱਦਾਂ ਕਰੋ, ਮਾਮਾ ਜੀ ਨੂੰ ਫੋਨ ਕਰ ਲਓ।
ਹੈਲੋ, ਸਤਿ ਸ੍ਰੀ ਅਕਾਲ। ਹੋਰ ਵੀਰ, ਕੀ ਹਾਲ ਚਾਲ ਹੋਰ?
1। ਕਿੱਥੇ ਚੱਲੇ ਹੋ?
ਮੈਂ ਤਾਂ ਪੁੱਤ ਆਇਆ ਹਾਂ ਤੇਰੇ ਡੈਡੀ ਵੱਲ।
ਅੱਛਾ।
ਉਹ ਮੈਂ ਵੇਖਿਆ ਵੀ ਆਵਾਜ਼ ਵੂਜ ਨਹੀਂ, ਆਵਾਜ਼ ਨਹੀਂ ਮਾਰੀ।
ਹਰਪਿੰਦਰ।
ਹਾਂਜੀ, ਸਲਾਹਾਂ ਤੇ ਅੰਮੀ ਕੁਛ ਨਹੀਂ ਕੀਤੀਆਂ, ਬਸ ਅਸੀਂ ਨਾਰਮਲ ਗੱਲਾਂ ਕਰਨ ਦੇ ਸੀ ਘਰ ਵੱਲੋਂ ਹੀ।
ਗੱਲ ਸੁਣ ਲੈ ਮੇਰੀ ਤੂੰ ਤੇ ਲਵਲੀ।
ਮੰਮੀ, ਕਿਹੜੀਆਂ ਸਲਾਹਾਂ?
ਜੇ ਤੇ ਸਕੂਲ ਸਕਾਲ ਜਾਣ ਦਾ ਸਲਾਹ ਹੈ, ਹਾਏ ਸਲਾਹ ਹੈਗੀ।
ਮੰਮੀ, ਕੋਈ ਨਹੀਂ ਕੀਤੀ।
ਮੈਨੂੰ ਲੱਗਦਾ ਆ ਵੀ ਤੂੰ ਨਾ ਉਹਨੂੰ ਪੱਟੀਆਂ ਪੜਾਉਂਦੀ ਰਹਿਨੀ ਆ ਕਿ ਮੈਂ ਸਕੂਲ ਲੱਗਣਾ।
ਦੱਸ, ਮੰਮੀ ਐਵੇਂ ਫਿਕਰ ਕਰੀ ਜਾਂਦੇ ਆ। ਮੈਂ ਪਰ ਇਹਨਾਂ ਨੂੰ ਬਾਰ-ਬਾਰ ਕਹਿਣ ਵੀ ਡਈ ਆ ਵੀ ਮੰਮੀ ਨਾਲ ਗੱਲ ਕਰ ਲਓ, ਇੱਕ ਵਾਰ ਕਰ ਲਓ, ਨਹੀਂ ਤੇ ਹਾਲ ਬੜਾ ਬੁਰਾ ਹੋਣਾ ਵਾ। ਇਹ ਗੱਲ ਹੋ ਗਈ। ਇੱਕ ਸਾਹਮਣੇ ਮੇਰੇ ਬਹਿ ਗਈਆਂ, ਵੇਖਣਾ ਮੈਨੂੰ ਆ।
ਤੇ ਮੈਂ ਕਿਹਾ ਵੀ ਯਾਰ, ਸਾਨੂੰ ਮੁੰਡਾ ਤੇ ਦੱਸ ਕੌਣ ਆ। ਫਿਰ ਉਹਨੇ ਮੈਨੂੰ ਦੱਸਿਆ, ਕਹਿੰਦਾ
ਜੋਤ।
ਹਾਂਜੀ ਮੰਮੀ।
ਸੀਨ ਨਹੀਂ ਹੋਣਾ ਇਹ। ਨਹੀਂ ਕਰਨਾ। ਜੋਤ ਆ ਗਈ ਪਤਾ, ਵੇਖ ਲਾ ਕੇ ਹੱਸਣ ਡਈ ਉਹ।
ਚਲੋ ਚਲੋ, ਨਹੀਂ ਨਹੀਂ, ਸਭ ਨਹੀਂ।
ਜੋਤ ਆ ਗਈ ਆ?
ਹਾਂਜੀ ਮੰਮੀ।
ਮੈਂ ਤੇਰੇ ਨਾਲ ਗੱਲ ਕਰਨੀ ਸੀ।
ਦੱਸੋ ਮੰਮੀ।
ਗੱਲ ਇਹ ਆ ਕਿ ਤੇਰੇ ਡੈਡੀ ਨੇ ਨਾ ਲਵਲੀ ਨਾਲ ਸਾਰੀ ਗੱਲਬਾਤ ਕੀਤੀ ਸੀ।
ਅੱਛਾ।
ਆ ਵੇਖ ਲਾ ਫਿਰ।
ਤਾਇਆ ਜੀ, ਕਿਹੜੀ ਗੱਲ ਹੋ ਗਈ?
ਯਾਰ ਕੀ।
ਤੇਰਾ ਭਲ ਲੱਗਾ।
ਚਲੋ ਚਲੋ ਯਾਰ, ਚਲੋ ਚਲੋ ਚਲੋ। ਹੋਏ ਨਾ ਹੋਏ ਨਾ ਸੀ।
ਚਲੋ ਹੂੰ, ਕੀੜੀ ਲੜ ਗਈ।
ਤੇ ਝੀੜੀ ਦੀ ਕੀ ਜ਼ਰੂਰਤ ਆ ਤੇਰੇ ਤੇ?
ਮੈਂ
ਤਾਇਆ ਜੀ, ਕਿਹੜੀ ਗੱਲ ਹੋ ਗਈ ਆ, ਦੱਸੀ ਨੀ ਤੁਸੀਂ।
ਵੀ ਮੈਂ ਗੱਲਬਾਤ ਕੀਤੀ ਹੈ ਸਾਰੀ।
ਅੱਛਾ।
ਤੇ ਤਾਈ ਤੇਰੀ ਕਹਿੰਦੀ ਆ ਵੀ ਜੇ ਚੰਗਾ ਰਿਸ਼ਤਾ ਤੇ ਵੇਖ ਲਓ।
ਉਹ ਤਾਇਆ ਜੀ, ਆ ਵਧੀਆ ਹੋ ਗਿਆ ਵਾ, ਤੁਸੀਂ ਸਲਾਹ ਕਰ ਲਈ ਆ ਤੇ ਬਾਕੀ ਇਹ ਆ ਵੀ
1।
ਲਵਲੀ, ਬਾਕੀ ਤੇ ਸਾਰੀਆਂ ਗੱਲਾਂ ਠੀਕ ਆ।
ਹਾਂਜੀ।
ਪਰ ਮੈਨੂੰ ਇਹ ਦੱਸ ਵੀ ਮੁੰਡਾ ਹੈ ਕੌਣ ਵਾ?
ਢਿੱਲਾ ਬੰਨ ਪੈਂਦਾ। ਚੱਲ ਫੇਰ ਕਰਾ ਲਾ ਯਾਰ।
2 1।
ਉਹ ਤਾਇਆ ਜੀ, ਮੁੰਡੇ ਬਾਰੇ ਵੀ ਤੁਹਾਨੂੰ ਮੈਂ ਦੱਸ ਦਿੰਦਾ।
ਲਵਲੀ ਯਾਰ, ਉਹ ਤੇ ਗੱਲ ਤੇ ਤੇਰੀ ਠੀਕ ਵਾ।
ਹਾਂਜੀ।
ਪਰ ਉਹਨਾਂ ਨਾਲ ਸਾਡਾ ਨਿਬੜੀ ਨਹੀਂ ਆ।
ਨਹੀਂ, ਇਦਾਂ ਨਾ ਨਾ।
ਤੇ ਜੋਬਨ ਆਉਂਦਾ ਗੱਡੀ ਤੇ।
ਹਾਂਜੀ ਹਾਂਜੀ।
ਪੁੱਤ, ਤੂੰ ਆਪ ਸਿਆਣਾ, ਉਹ ਏਡੀ ਵੱਡੀ ਸਾਮੀ ਆ, ਉਹਨਾਂ ਨਾਲ ਸਾਡਾ ਕਿੱਥੋਂ ਬਰਮ ਵੇਚਣਾ।
ਉਹ ਡੈਡੀ ਗਿਆ।
2 1।
ਯਾਰ ਨਾ ਹਸਾ ਦਲਜੀਤ, ਉੱਠ ਜਾ ਯਾਰ ਇੱਥੋਂ, ਉੱਠ ਜਾ, ਉੱਠ ਜਾ।
ਕੋਈ ਨਹੀਂ ਕਰਦਾ, ਨਹੀਂ ਕਰਦਾ।
ਚਲੋ ਚਲੋ।
ਕਿੱਦਾਂ ਬੀਬਾ ਬਾਬੂ, ਕੋਈ ਨਹੀਂ ਕਰਦਾ, ਮੈਂ ਕੋਈ ਨਹੀਂ ਕਰਦਾ। 1।
ਹੈਂ?
ਮੈਂ ਕਹਣਾ।
ਮੰਮੀ ਤੱਕ ਨਾਲ ਗੱਲ।
ਫੇਰ ਕਹਦਾ ਮੈਂ।
ਨਹੀਂ, ਇਹ ਕਵੇ ਨਾ ਮੈਨੂੰ ਵੀ ਮੰਮੀ ਤੱਕ ਨਾ ਗੱਲ ਕਿ ਕਹਿਤਾ।
ਕਹਿਦਾ। ਹੁਣ ਤੁਸੀਂ ਗੱਲ ਸ਼ੁਰੂ।
ਹਾਂ, ਚਲੋ।
1।
ਕੋਈ ਗੱਲ ਨਹੀਂ, ਬਾਕੀ ਅਸੀਂ ਕਰ
ਗੰਦ ਕਹਿੰਦਾ
ਬਾਕੀ ਦਾ ਪਤਾ।
ਬੁਰਸ਼ਿਆਂ ਦਾ ਤੁਹਾਨੂੰ ਪਤਾ ਹੀ ਆ। ਕਹਿੰਦਾ ਸੱਚੀ ਗੱਲ ਨਿਕਲ ਜਾਂਦੀ ਮੂੰਹ ਚੋਂ। ਅੱਛਾ ਅੱਛਾ, ਇਹਨੇ ਅੱਛਾ ਅੱਛਾ।
ਉਹ ਤਾਇਆ ਜੀ, ਬਾਕੀ ਤੁਸੀਂ ਟੈਨਸ਼ਨ ਨਾ ਲਓ।
ਦਲਜੀਤ ਨਾਲ ਤੇ ਪਤਾ ਪੁਤਾ ਕਰ ਆਊ।
ਕੋਈ ਗੱਲ ਨਹੀਂ, ਚੱਲ ਜਾਣਗੇ ਨਾਲ।
ਡੈਡ ਜੀ।
ਹਾਂਜੀ।
ਰਿਸ਼ਤੇਦਾਰਾਂ ਚੋਂ ਹੀ ਆ ਮੁੰਡਾ?
ਤੇ ਮੇਰਾ ਇਰਾਦਾ ਫਿਰ ਕਰ ਲਾਂ ਲਵਲੀ ਨਾਲ ਗੱਲ।
ਨਹੀਂ, ਕਰ ਲਓ ਤੁਸੀਂ, ਕੋਈ ਗੱਲ ਨਹੀਂ, ਵੇਲ ਲਾਂਗੇ ਫਿਰ।
ਉਹ
2 1।
ਦਲਜੀਤ।
2 1।
ਯਾਰ, ਚੇਤਾ ਭੁੱਲ ਗਿਆ ਈ।
2 1।
ਸੰਦੀਪ, ਉਦਾਂ ਤੇ ਤੇਰੇ ਮਾਮੇ ਨਾਲ ਨਾ ਮੈਂ ਫੋਨ ਤੇ ਗੱਲ ਕਰ ਲੂੰਗੀ। ਚਲ ਠੀਕ ਆ, ਵੇਖ ਲੈ ਮੇਰਾ ਪੁੱਤ।
ਚੰਗਾ ਡੈਡ ਜੀ।
ਚਲੋ ਠੀਕ ਹੈ ਪੁੱਤ।
ਚੰਗਾ।
ਚੰਗਾ ਪੁੱਤ।
2 1।
ਮੰਮੀ ਹੁਣ ਉਹ ਯਾਰ ਹੱਸਦੀ।
2 1।
ਮੰਮੀ।
ਵੀ ਚੰਗੀ ਆ ਤੇ ਮੁੰਡਾ ਵੀ ਚੰਗਾ ਵਾ, ਵੇਖ ਲੋ, ਕਰ ਦੋ ਰਿਸ਼ਤਾ।
ਚਲੋ ਮੰਮੀ, ਫਿਰ ਵੇਖ ਲਓ, ਉਹਨਾਂ ਨੇ ਕਿਹੜਾ ਮਾੜਾ ਰਿਸ਼ਤਾ।
ਮੈਨੂੰ ਪਤਾ।
ਮੈਂ ਤਾਂ ਨਹੀਂ ਤੇਰੇ ਮਾਮੇ ਨਾਲ ਇੱਕ ਵਾਰ ਗੱਲ ਕਰ ਲੈਂਦੀ, ਨਾ ਗੱਲ ਕੀਤੀ ਅਗਲਾ ਗੁੱਸਾ ਕਰੂਗਾ।
ਤੁਸੀਂ ਫੋਨ ਤੇ ਗੱਲ ਕਰ ਲਓ ਇੱਕ ਵਾਰੀ, ਇੱਕ ਵਾਰੀ।
ਭਾਜੀ, ਉਧਰ ਕੱਖ ਨਹੀਂ ਹੋਇਆ।
2 1।
ਮੰਮੀ, ਤੁਸੀਂ ਇਦਾਂ ਕਰੋ ਹਾਂ, ਮਾਮਾ ਜੀ ਨੂੰ ਫੋਨ ਕਰ ਲਓ ਹਾਂ।
2 1।
ਮੰਮੀ, ਤੁਸੀਂ ਇਦਾਂ ਕਰੋ, ਮਾਮਾ ਜੀ ਨੂੰ ਫੋਨ ਕਰ ਲਓ।
ਹੈਲੋ, ਸਤਿ ਸ੍ਰੀ ਅਕਾਲ। ਹੋਰ ਵੀਰ, ਕੀ ਹਾਲ ਚਾਲ ਹੋਰ?
1। ਕਿੱਥੇ ਚੱਲੇ ਹੋ?
ਮੈਂ ਤਾਂ ਪੁੱਤ ਆਇਆ ਹਾਂ ਤੇਰੇ ਡੈਡੀ ਵੱਲ।
ਅੱਛਾ।
ਉਹ ਮੈਂ ਵੇਖਿਆ ਵੀ ਆਵਾਜ਼ ਵੂਜ ਨਹੀਂ, ਆਵਾਜ਼ ਨਹੀਂ ਮਾਰੀ।
ਰੁਪਿੰਦਰ।
ਹਾਂਜੀ। ਸਲਾਹਾਂ ਤੇ ਅੰਮੀ ਕੁਛ ਨਹੀਂ ਕੀਤੀਆਂ, ਬਸ ਅਸੀਂ ਨਾਰਮਲ ਗੱਲਾਂ ਕਰਨ ਦੇ ਸੀ ਘਰ ਵੱਲੋਂ ਹੀ।
ਗੱਲ ਸੁਣ ਲੈ ਮੇਰੀ ਤੂੰ ਤੇ ਲਵਲੀ।
ਮੰਮੀ, ਕਿਹੜੀਆਂ ਸਲਾਹਾਂ?
ਜੇ ਇਹਦੇ ਸਕੂਲ ਸਕਾਲ ਜਾਣ ਦਾ ਸਲਾਹ ਹੈ, ਹਾਏ ਸਲਾਹ ਹੈਗੀ।
ਮੰਮੀ, ਕੋਈ ਨਹੀਂ ਕੀਤੀ।
ਮੈਨੂੰ ਲੱਗਦਾ ਆ ਵੀ ਤੂੰ ਨਾ ਉਹਨੂੰ ਪੱਟੀਆਂ ਪੜਾਉਂਦੀ ਰਹਿਨੀ ਆ ਕਿ ਮੈਂ ਸਕੂਲ ਲੱਗਣਾ।
ਦੱਸ, ਮੰਮੀ ਐਵੇਂ ਫਿਕਰ ਕਰੀ ਜਾਂਦੇ ਆ। ਮੈਂ ਪਰ ਇਹਨਾਂ ਨੂੰ ਬਾਰ-ਬਾਰ ਕਹਿਣ ਵੀ ਡਈ ਆ ਵੀ ਮੰਮੀ ਨਾਲ ਗੱਲ ਕਰ ਲਓ, ਇੱਕ ਵਾਰ ਕਰ ਲਓ, ਨਹੀਂ ਤੇ ਹਾਲ ਬੜਾ ਬੁਰਾ ਹੋਣਾ ਵਾ। ਇਹ ਗੱਲ ਹੋ ਗਈ। ਇੱਕ ਸਾਹਮਣੇ ਮੇਰੇ ਬਹਿ ਗਈਆਂ, ਮੈਂ ਕਿਹੜਾ ਮੈਨੂੰ ਆ।
ਤੇ ਮੈਂ ਕਿਹਾ ਵੀ ਯਾਰ, ਸਾਨੂੰ ਮੁੰਡਾ ਤੇ ਦੱਸ ਕੌਣ ਆ। ਫਿਰ ਉਹਨੇ ਮੈਨੂੰ ਦੱਸਿਆ, ਕਹਿੰਦਾ।